25 ਨਾਲ ਥੋੜ੍ਹਾ ਜਿਹਾ ਕੰਪੇਅਰ ਕਰਨ ਦਾ ਇੱਕ ਗੀਤ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ। ਗੁਸਤਾਖੀ ਲਈ ਮਾਫੀ, ਆਵਾਜ਼ ਮੇਰੀ ਬਾਹਲੀ ਚੰਗੀ ਨਹੀਂ ਹੈਗੀ, ਬਰਦਾਸ਼ਤ ਕਰ ਲਿਓ। ਪਿੰਡ ਦੀ ਸੱਥ ਦੇ ਵਿੱਚ ਦੋ ਬਾਬੇ ਬੈਠੇ ਹੁੰਦੇ ਆ। ਸਵੇਰ ਦਾ ਸਮਾਂ, ਉਹ ਜੋ ਵਿਚਾਰ ਚਰਚਾ ਕਰਦੇ ਨੇ, ਉਹਨੂੰ ਇੱਕ ਗੀਤ ਦੇ ਰਾਹੀਂ ਮੈਂ ਸਾਂਝਾ ਕਰਨ ਜਾ ਰਿਹਾ ਕਿ ਪਿੰਡ ਦੀ ਫਿਰਨੀ ਵਾਲੇ ਰਾਹ ਤੇ, ਪਿੰਡ ਦੀ ਫਿਰਨੀ ਵਾਲੇ ਰਾਹ ਤੇ, ਸੱਥ ਸਹਿਕਦੀ ਆਖਰੀ ਸਾਹ ਤੇ, ਸੱਥ ਸਹਿਕਦੀ ਆਖਰੀ ਸਾਹ ਤੇ, ਓਏ ਖੂੰਡੀ ਦੇ ਨਾਲ ਤੁਰਦੇ ਬਾਬੇ ਖੁੰਡ ਦੇ ਉੱਤੇ ਬਹਿ ਗਏ ਆ ਕੇ। ਕੀ ਕਹਿੰਦੇ ਨੇ ਜੀ? ਕਿ ਦੁੱਧ ਤਾਂ ਦੋਝੀ ਲੈ ਜਾਂਦੇ ਨੇ, ਓਏ ਦੁੱਧ ਤਾਂ ਦੋਝੀ ਲੈ ਜਾਂਦੇ ਨੇ, ਸਾਰੇ ਪਿੰਡ ਚੋਂ ਧੂ ਕੇ ਜਾਗਰਾ ਤੱਤੀਆਂ ਚਾਹਾਂ ਨੇ। ਹੋ ਪਏ ਕਾਲਜੇ ਫੂਕ ਕੇ ਜਾਗਰਾ ਤੱਤੀਆਂ ਚਾਹਾਂ ਨੇ, ਪਏ ਕਾਲਜੇ ਫੂਕ ਕੇ ਜਾਗਰਾ ਤੱਤੀਆਂ ਚਾਹਾਂ ਨੇ। ਓਏ ਕੰਮ ਸਭ ਛੱਡ ਕੇ ਭਈਆਂ ਉੱਤੇ, ਕੰਮ ਸਭ ਛੱਡ ਕੇ ਭਈਆਂ ਉੱਤੇ, ਖੁਦ ਸਰਦਾਰ ਪਏ ਨੇ ਸੁੱਤੇ, ਖੁਦ ਸਰਦਾਰ ਪਏ ਨੇ ਸੁੱਤੇ। ਉਹ ਕੇਹੀ ਚੰਦਰੀ ਹਵਾ ਫਿਰ ਗਈ, ਓਏ ਮੱਝਾਂ ਛੱਡੀਆਂ ਰੱਖ ਲਏ ਕੁੱਤੇ। ਓਏ ਰਾਮੂ ਭਈਆ ਲੈ ਕੇ ਟਰੈਕਟਰ ਉਹ ਗਿਆ ਪਹੁੰਚ ਬਿਹਾਰ ਦੀ ਜੂਹ ਤੇ ਜਾਗਰਾ ਤੱਤੀਆਂ ਚਾਹਾਂ ਨੇ। ਹੋ ਪਏ ਕਾਲਜੇ ਫੂਕ ਕੇ ਜਾਗਰਾ ਤੱਤੀਆਂ ਚਾਹਾਂ ਨੇ। ਹੋ ਕੈਸੇ ਹੋ ਗਏ ਰੱਬ ਦੇ ਭਾਣੇ, ਕੈਸੇ ਹੋ ਗਏ ਰੱਬ ਦੇ ਭਾਣੇ, ਓਏ ਖਿੱਚ ਰਜਾਈਆਂ ਵਿੱਚੋਂ ਨਿਆਣੇ, ਓਏ ਖਿੱਚ ਰਜਾਈਆਂ ਵਿੱਚੋਂ ਨਿਆਣੇ। ਓ 7 ਵਜਦੇ ਨੂੰ ਬੈਨ ਚੜ੍ਹਾਤੇ, ਕੱਸ ਕੇ ਟਾਈਆਂ ਬਦਲ ਕੇ ਬਾਣੇ। ਓਏ 7 ਵਜਦੇ ਨੂੰ ਬੈਨ ਚਾੜ੍ਹਤੇ, ਕੱਸ ਕੇ ਟਾਈਆਂ ਬਦਲ ਕੇ ਬਾਣੇ। ਓਏ ਸੂਲੀ ਉੱਤੇ ਟੰਗਿਆ ਬਚਪਨ, ਸੂਲੀ ਉੱਤੇ ਟੰਗਿਆ ਬਚਪਨ, ਓਏ ਮੈਨੂੰ ਬਚਾ ਲੋ ਕੂਕੇ ਜਾਗਰਾ ਤੱਤੀਆਂ ਚਾਹਾਂ ਨੇ। ਹੋ ਪਏ ਕਾਲਜੇ ਫੂਕ ਕੇ ਜਾਗਰਾ ਤੱਤੀਆਂ ਚਾਹਾਂ ਨੇ। ਹੋ ਪਿੰਡਾਂ ਦੀ ਜੋ ਸਾਦਗੀ ਖਾ ਗਏ, ਉਹ ਪਿੰਡਾਂ ਦੀ ਜੋ ਸਾਦਗੀ ਖਾ ਗਏ, ਨਵੇਂ ਨਸ਼ੇ ਤੇ ਫੈਸ਼ਨ ਆ ਗਏ, ਨਵੇਂ ਨਸ਼ੇ ਤੇ ਫੈਸ਼ਨ ਆ ਗਏ। ਉਹ ਪੱਛਮੀ ਸੋਚ ਦੇ ਨਵੇਂ ਪੁਜਾਰੀ, ਸੰਗ ਸ਼ਰਮ ਦੀਆਂ ਕੰਧਾਂ ਢਾਹ ਗਏ। ਉਹ ਢੋਲ ਤੇ ਤੂੰਬੀ ਛੱਡ ਨੱਚਦੇ ਨੇ, ਢੋਲ ਤੇ ਤੂੰਬੀ ਛੱਡ ਨੱਚਦੇ ਨੇ, ਨਿੱਤ ਹੁੰਦੀ ਠਾਹ ਠੂਹ ਤੇ ਜਾਗਰਾ ਤੱਤੀਆਂ ਚਾਹਾਂ ਨੇ। ਓ ਪਏ ਕਾਲਜੇ ਫੂਕ ਕੇ ਜਾਗਰਾ ਤੱਤੀਆਂ ਚਾਹਾਂ ਨੇ। ਓ ਮਾਮੇ ਮਾਸੜ ਚਾਚੇ ਤਾਏ, ਓਏ ਫੁੱਫੜ ਜਿਵੇਂ ਭੇਜ ਤੇ ਚੰਨ ਤੇ, ਅੰਕਲ ਅੰਕਲ ਦੀ ਰੱਟ ਲਾ ਕੇ, ਓਏ ਸਾਰੇ ਇੱਕੋ ਰੱਸੇ ਬੰਨ੍ਹ ਤੇ, ਖੀਰ ਪੰਜੀਰੀ ਰਲ ਗੱਡ ਕੀਤੀ, ਸਭਿਆਚਾਰ ਦੇ ਪਾਸੇ ਪੰਨ ਤੇ। ਓ ਪਿੰਡ ਚੋਂ ਮੁੱਕ ਗਏ ਭਾਈਚਾਰੇ ਨੂੰ, ਪਿੰਡ ਚੋਂ ਮੁੱਕ ਗਏ ਭਾਈਚਾਰੇ ਨੂੰ, ਓ ਖੜ੍ਹਾ ਰੋਵੇ ਪਾਲੀਆ ਜੂਹ ਤੇ ਜਾਗਰਾ ਤੱਤੀਆਂ ਚਾਹਾਂ ਨੇ। ਓ ਪਏ ਕਾਲਜੇ ਫੂਕ ਕੇ ਜਾਗਰਾ ਤੱਤੀਆਂ ਚਾਹਾਂ ਨੇ। ਓ ਮੈਂ ਕਿਹਾ ਪਏ ਕਾਲਜੇ ਫੂਕ ਕੇ ਜਾਗਰਾ ਤੱਤੀਆਂ ਚਾਹਾਂ ਨੇ। ਧੰਨਵਾਦ ਜੀ।